ਪਿਛਲੇ ਸਾਲ ਤੁਹਾਡੇ ਦੋਸਤੋ ਯਾਦ ਹੋਣਾ ਵੀ ਮੰਡੀਆਂ ਦੇ ਵਿੱਚ ਝੋਨੇ ਦੇ ਸੀਜ਼ਨ ਦੇ ਸ਼ੁਰੂ ਦੇ ਵਿੱਚ, ਜਦੋਂ ਝੋਨੇ ਦੇ ਸੀਜ਼ਨ ਦੀ ਵਢਾਈ ਸ਼ੁਰੂ ਹੋਈ ਹੈ, ਉਸ ਸਮੇਂ ਹੜਤਾਲ ਹੋ ਗਈ ਸੀ। ਆੜਤੀਆਂ ਨੇ ਵੀ ਕੀਤੀ, ਕੁਝ ਸੈਲਰਾਂ ਵਾਲਿਆਂ ਨੇ ਵੀ ਕੀਤੀ, ਫਿਰ ਮਜ਼ਦੂਰ ਵੀ ਹੜਤਾਲ ਤੇ ਚਲੇ ਗਏ ਸੀ। ਕਿਸਾਨਾਂ ਨੂੰ ਬੜਾ ਨੁਕਸਾਨ ਹੋਇਆ, ਬੜਾ ਕਸ਼ਟ ਹੋਇਆ। ਸੜਕਾਂ ਦੇ ਉੱਤੇ ਵੀ ਜੀਰੀ ਉਹਨਾਂ ਨੇ ਰੱਖ ਕੇ ਟਾਈਮ ਟਪਾਇਆ। ਮੰਡੀਆਂ ਬਾਹਰ ਵੱਲ ਨੂੰ ਆ ਗਿਆ ਸੀ ਸ਼ਹਿਰ ਤੋਂ, ਮੈਂ ਰਾਜਪੁਰੇ ਦੇਖਿਆ ਸੀ ਜਦੋਂ। ਅਜਿਹਾ ਐਤਕੀ ਨਾ ਹੋਵੇ, ਕਿਉਂਕਿ ਜਿਹੜਾ ਕਿਸਾਨ ਹੈ ਉਹ ਦੋ ਗੱਲਾਂ ਤੇ ਬਹੁਤਾ ਜ਼ਿਆਦਾ ਨਿਰਭਰ ਕਰਦਾ। ਇੱਕ ਸਰਕਾਰ ਵੱਲ ਵੀ ਦੇਖਦਾ ਉਹ ਵੀ ਸਾਨੂੰ ਜਿਹੜਾ ਕੋਈ ਪ੍ਰਤੀ ਕੁਇੰਟਲ ਦੇ ਹਿਸਾਬ ਨਾਲ ਪੈਸੇ ਮਿਲਣੇ ਨੇ ਉਹ ਵਧਾ ਦਿੱਤੇ ਜਾਣ। ਦੂਜਾ ਉਹ ਆੜ੍ਹਤੀਏ ਵੱਲ ਨੂੰ ਵੀ ਦੇਖਦਾ ਵੀ ਫਸਲ ਲੈ ਕੇ ਜਾਣੀ ਹੈ ਤੇ ਵਿਕ ਜਾਵੇ। ਉਹ ਦੋ ਐਂਗਲਸ ਤੋਂ, ਦੋ ਪੱਖਾਂ ਤੋਂ ਵਿਚਾਰ ਕੇ ਚੱਲਦਾ ਆਪਣੇ। ਚਾਰ ਪੰਜ ਮਹੀਨੇ ਮਿਹਨਤ ਕਰਕੇ ਜੇਕਰ ਮੰਡੀ ਦੇ ਵਿੱਚ ਆਈਂ ਬੈਠਣਾ ਪੈ ਜਾਵੇ, ਅੱਠ ਦਿਨ, ਹਫ਼ਤਾ, ਦਸ ਦਿਨ, ਜਾਂ ਟਰਾਲੀ 'ਚ ਲੱਦ ਕੇ ਫਸਲ ਵਾਪਸ ਲਿਆਉਣੀ ਪੈ ਜਾਵੇ, ਤਾਂ ਫਿਰ ਐਦੋਂ ਵੱਡਾ ਦੁੱਖ ਕੋ ਨਾ। ਇਹ ਬੇਨਤੀ ਇੱਕ ਸਨਿਮਰ ਆੜ੍ਹਤੀ ਭਰਾਵਾਂ ਨੂੰ, ਸ਼ੈਲਰਾਂ ਵਾਲਿਆਂ ਨੂੰ ਵੀ ਤੁਸੀਂ ਬੈਠ ਕੇ ਸਰਕਾਰ ਨਾਲ ਹੁਣੇ ਜੇਕਰ ਕੋਈ ਗੱਲਬਾਤ, ਕਿਉਂਕਿ ਮੰਗਾਂ ਤੁਹਾਡੀਆਂ ਵੀ ਹੋ ਸਕਦਾ ਜਾਇਜ਼ ਹੋਣ, ਪਤਾ ਨਹੀਂ ਹੁਣ ਗੱਲ ਵਿੱਚੋਂ ਕੀ ਹੈ, ਕਿਉਂਕਿ ਖਬਰੇ ਪੜ੍ਹੀ ਸੀ। ਮੌਕੇ ਦੇ ਉੱਤੇ ਹੜਤਾਲ ਕਰਕੇ ਕਿਸਾਨਾਂ ਨੂੰ ਪਰੇਸ਼ਾਨ ਨਾ ਕਰੋ। ਕਾਰਨ ਇਹ ਹੈ ਵੀ ਜਿਹੜਾ ਆੜ੍ਹਤੀ ਅਤੇ ਕਿਸਾਨ ਦਾ ਆਪਸ ਦੇ ਵਿੱਚ ਰਿਸ਼ਤਾ ਹੈ ਉਹ ਕਾਫੀ ਗੂੜ੍ਹਾ ਹੈ ਅਤੇ ਪੁਰਾਣਾ ਹੈ, ਇੱਕ ਦੂਜੇ ਤੇ ਨਿਰਭਰ ਵੀ ਨੇ। ਹੁਣ ਜੇ ਕਿਸਾਨ ਆੜ੍ਹਤੀ ਕੋਲ ਫਸਲ ਹੀ ਨਹੀਂ ਲੈ ਕੇ ਜਾਊਗਾ ਤਾਂ ਆੜ੍ਹਤੀਆ ਵੀ ਫਿਰ ਕਾਹਦਾ? ਅਤੇ ਜੇ ਆੜ੍ਹਤੀਆ ਕਿਸਾਨ ਨੂੰ ਤੰਗ ਕਰਦਾ ਹੈ ਤਾਂ ਵੀ ਨੁਕਸਾਨ ਦੋਹਾਂ ਦਾ ਹੀ ਹੈ। ਹਾਲਾਂਕਿ ਕਿਸਾਨ ਤਾਂ ਕਿਤੇ ਹੋਰ ਚੱਲੇ, ਨੁਕਸਾਨ ਫੇਰ ਆੜ੍ਹਤੀਏ ਦਾ। ਸੋ ਤੁਸੀਂ ਵੀ ਇਹ ਗੱਲ ਸਰਕਾਰ ਨਾਲ ਵਿਚਾਰ ਕੇ ਤਾਂ ਹੱਲ ਕਰੋ, ਪਰ ਸੀਜ਼ਨ ਤੋਂ ਪਹਿਲਾਂ ਅਜਿਹੀ ਕੋਈ ਹੜਤਾਲ ਨਾ ਕਰੋ ਵੀ ਜਿਹਦੇ ਨਾਲ, ਦੇਖੋ ਉਹਦੇ ਨਾਲ ਸਰਕਾਰ ਨੂੰ ਤਾਂ ਪਰੇਸ਼ਾਨੀ ਹਜੇ ਘੱਟ ਹੁੰਦੀ, ਕਿਉਂਕਿ ਉਹਨਾਂ ਨੇ ਤਾਂ ਸਮਾਨ ਜਿਹੜਾ ਉੱਥੇ ਮਾਲ ਵਿਕ ਗਿਆ, ਫਸਲ ਵਿਕ ਗਈ, ਉਹਦੀ ਪੇਮੈਂਟ ਕਰਨੀ ਹੁੰਦੀ ਹੈ, ਲਿਫਟਿੰਗ ਕਰਨੀ ਹੁੰਦੀ ਹੈ। ਅਸਲ ਸਮੱਸਿਆ ਕਿਹਨੂੰ ਆ ਗਈ? ਜਿਹਨੇ ਫਸਲ ਵੇਚੀ ਹੈ ਤੇ ਪੈਸਾ ਲੈਣਾ, ਉਹ ਬੈਠਾ ਮੰਡੀ 'ਚ, ਉਹਦੀ ਫਸਲ ਨਹੀਂ ਵਿਕੀ, ਉਹ ਦੇਖ ਰਿਹਾ, ਉਹਨੇ ਪੈਸੇ ਵੀ ਦੇਣੇ ਨੇ, ਉਧਾਰ ਸੁਧਾਰ ਪੈਸੇ ਵੀ ਫੜੇ ਹੁੰਦੇ ਨੇ, ਕਈ ਵਾਰੀ ਆੜ੍ਹਤੀ ਉਹਦੇ ਦੇਣੇ ਹੁੰਦੇ ਨੇ। ਸੋ ਇੱਥੇ ਆ ਕੇ ਤੁਸੀਂ ਥੋੜ੍ਹਾ ਜਿਹਾ ਆਪਣੇ ਆਪ ਨੂੰ ਕੋਈ ਅਜਿਹੇ ਵਿਚਾਰ ਵਟਾਂਦਰੇ ਦੇ ਵਿੱਚ ਇਨਵੋਲਵ ਕਰੋ ਸਰਕਾਰ ਦੇ ਨਾਲ ਵੀ ਇਹਦਾ ਹੱਲ ਹੋ ਸਕੇ ਅਤੇ ਮੌਕੇ ਤੇ ਜਦੋਂ ਵਢਾਈ ਸ਼ੁਰੂ ਹੋਣੀ ਹੈ ਝੋਨੇ ਤੇ ਤਾਂ ਕਿਸਾਨਾਂ ਨੂੰ ਕੋਈ ਸਮੱਸਿਆ ਨਾ ਆਵੇ।